ਭੋਲਾ ਮਿਸਤਰੀ ਲਾਇਆ ਸੀ, ਸੋਚਿਆ ਸੀ ਚਲੋ ਸਸਤੇ ਵਿੱਚ ਕੰਮ ਸਰ ਜੂ ਤੇ ਵਧੀਆ ਕੋਠੀ ਖੜ੍ਹੀ ਕਰ ਜੂਗਾ, ਪਰ ਜਦੋਂ ਕੋਠੀ ਖੜ੍ਹੀ ਕਰ ਰਿਹਾ ਹੁੰਦਾ ਹੈ ਤੇ ਦੇਖੋ ਇੱਕ ਬੰਨੇ ਕੰਧ ਕੱਢ ਦਿੰਦਾ, ਦੂਜੇ ਬੰਨੇ ਨਾਲ ਕੱਢਦਾ ਨਹੀਂ, ਜਿਹਦੇ ਨਾਲ ਜੁਆਇੰਟ ਹੋ ਜੇ ਕੰਧ। ਤੇ ਉੱਧਰੋਂ ਆ ਜਾਂਦੀ ਹਨੇਰੀ ਤੇ ਦੇਖੋ ਕਿਵੇਂ ਚੱਲ ਮਾਰ ਰਹੀ ਹੈ ਉਸਦੀ ਇੱਕ ਕੱਢੀ ਹੋਈ ਕੰਧ, ਤੇ ਆਓ ਗਈ ਕੰਧ ਉਹਦੀ ਭੋਲੇ ਮਿਸਤਰੀ ਦੀ। ਸੋਚਿਆ ਸੀ ਸਸਤੇ ਵਿੱਚ ਕੰਮ ਸਰੂਗਾ, ਇਹ ਮੈਨੂੰ ਲੱਗਦਾ ਹੁਣ ਦੁੱਗਣੇ ਤਿੱਗਣੇ ਦੇ ਕੇ ਵੀ ਪੂਰੇ ਨਹੀਂ ਹੋਣੇ। ਜਿੱਡੀ ਕੰਧ ਖੜ੍ਹੀ ਕੀਤੀ ਸੀ ਉਹ ਤਾਂ ਗਈ ਤਾਂ ਗਈ, ਨਾਲ ਥੱਲਿਓਂ ਵੀ ਹੋਰ ਬੜਾ ਕੁਝ ਲੈ ਗਈ ਤੇ ਸਾਰਾ ਕੁਝ ਹੀ ਢਾਹ ਤਾ। ਇਸ ਲਈ ਕਦੇ ਵੀ ਤੁਸੀਂ ਮੇਰੇ ਤਰ੍ਹਾਂ ਭੋਲਾ ਮਿਸਤਰੀ, ਮਤਲਬ ਕਿ ਸਸਤਾ ਮਿਸਤਰੀ ਲਾ ਕੇ ਕਦੇ ਵੀ ਉਹਨੂੰ ਕੰਮ ਨਾ ਦਿਓ। ਪਹਿਲਾਂ ਬੰਦੇ ਦਾ ਕੰਮ ਚੈੱਕ ਕਰੋ ਕਿ ਕਿੱਥੇ ਉਹਨੇ ਕੀਤਾ ਹੈ ਤੇ ਕਿਵੇਂ ਦਾ ਕੀਤਾ ਹੈ, ਫਿਰ ਹੀ ਮਿਸਤਰੀ ਨੂੰ ਲਾਇਆ ਕਰੋ। ਆਪਾਂ ਸਸਤੇ ਦੇ ਚਾਅ ਵਿੱਚ ਲਾ ਤਾਂ ਲੈਂਦੇ ਹਾਂ, ਪਰ ਉਹ ਆਪਾਂ ਨੂੰ ਦੁੱਗਣਾ ਤਿੱਗਣਾ ਨੁਕਸਾਨ ਪਹੁੰਚਾ ਕੇ ਹੀ ਜਾਂਦਾ ਹੈ ਤੇ ਕੰਮ ਆਪਣਾ ਉਵੇਂ ਦਾ ਉਵੇਂ ਹੀ ਪਿਆ ਹੁੰਦਾ ਹੈ ਕਰਨ ਵਾਲਾ।